ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਕੁਰਕਰੀਆਂ ਤੇ ਰਸ ਭਰੀਆਂ, ਬਿਲਕੁਲ ਰਸੀਲੀਆਂ ਜਲੇਬੀਆਂ ਬਣਾ ਕੇ ਤਿਆਰ ਕੀਤੀਆਂ ਨੇ। ਜਲੇਬੀਆਂ ਬਨਾਉਣੀਆਂ ਐਨੀਆਂ ਕੁ ਆਸਾਨ ਨੇ ਵੀ ਤੁਸੀਂ ਚਾਹੇ ਪ੍ਰਾਂਤਾਂ ਭਰ ਭਰ ਕੇ ਘਰ ਦੇ ਵਿੱਚ ਜਲੇਬੀਆਂ ਬਣਾ ਲਓ। ਤੇ ਇਹ ਸਿਰਫ ਆਪਾਂ 15 ਮਿੰਟਾਂ ਦੇ ਵਿੱਚ ਤਿਆਰ ਕਰਾਂਗੇ। ਮੈਦੇ ਨੂੰ ਘੋਲ ਕੇ ਰੱਖਣ ਦੀ ਵੀ ਬਿਲਕੁਲ ਜ਼ਰੂਰਤ ਨਹੀਂ। ਇੱਕ ਜਲੇਬੀ ਹੈ ਜਿਹੜੀ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਹੈ। ਦੇਖੋ ਕਿੰਨੀਆਂ ਕੁਰਕਰੀਆਂ ਬਣੀਆਂ ਨੇ ਤੇ ਚਾਸ਼ਨੀ ਬਿਲਕੁਲ ਇਹਨਾਂ ਦੇ ਅੰਦਰ ਤੱਕ ਗਈ ਹੈ। ਚਲੋ ਜੀ, ਇਹਨਾਂ ਨੂੰ ਬਣਾਉਣਾ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀਆਂ ਨੇ। ਸਭ ਤੋਂ ਪਹਿਲਾਂ ਜਲੇਬੀਆਂ ਬਣਾਉਣ ਦੇ ਲਈ ਆਪਾਂ ਨੂੰ ਚਾਹੀਦਾ ਜੀ ਮੈਦਾ। ਮੈਦਾ ਆਪਣੇ ਕੋਲੇ ਇੱਕ ਕੌਲੀ ਹੈ ਤੇ ਮੈਦੇ ਨੂੰ ਚੰਗੇ ਤਰੀਕੇ ਨਾਲ ਆਪਾਂ ਛਾਣ ਲੈਣਾਗਾ। ਹੁਣ ਇਹਨੂੰ ਆਪਾਂ ਇੱਕ ਖੁੱਲੇ ਬਰਤਨ ਦੇ ਵਿੱਚ ਐਡ ਕਰ ਦਿਆਂਗੇ। ਹੁਣ ਇੱਥੇ ਜਿੰਨਾ ਆਪਾਂ ਮੈਦਾ ਲੈਤਾ, ਉਸ ਤੋਂ ਥੋੜੀ ਜਿਹੀ ਘੱਟ ਦਹੀਂ ਆਪਾਂ ਇਹਦੇ ਵਿੱਚ ਐਡ ਕਰਾਂਗੇ, ਯਾਨੀ ਕਿ ਪੌਣੀ ਕੁ ਕੌਲੀ। ਇਹ ਦਹੀਂ ਹੈ ਜਿਹੜੀ ਨਾ ਤਾਂ ਬਾਹਲੀ ਖੱਟੀ ਹੈ, ਬਿਲਕੁਲ ਫਰੈਸ਼ ਦਹੀਂ ਹੈ ਤੇ ਇਹ ਆਪਣੇ ਕੋਲੇ ਨਾ ਬਾਹਲੀ ਪਤਲੀ ਹੈ, ਨਾ ਗਾੜ੍ਹੀ ਹੈ, ਘਰ ਦੀ ਬਣੀ ਹੋਈ ਦਹੀਂ ਹੈ ਜੀ। ਦਹੀਂ ਇਹਦੇ ਵਿੱਚ ਇਸ ਕਰਕੇ ਆਪਾਂ ਐਡ ਕਰਾਂਗੇ ਕਿਉਂਕਿ ਇਹ ਜਿਹੜੀ ਜਲੇਬੀਆਂ ਦੀ ਆਪਾਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਝਟਪਟ ਬਣਾ ਕੇ ਸ਼ੇਅਰ ਕਰ ਰਹੇ ਹਾਂ। ਅੱਧੀ ਕੌਲੀ ਟੋਟਲ ਇਹਦੇ ਵਿੱਚ ਪਾਣੀ ਦੀ ਪਾਵਾਂਗੇ। ਪਹਿਲਾਂ ਥੋੜਾ ਜਿਹਾ ਪਾਣੀ ਐਡ ਕਰ ਦਿਆਂਗੇ, ਥੋੜਾ ਜਿਹਾ ਬਚਾ ਕੇ ਰੱਖ ਲਾਂਗੇ, ਪਰ ਇਹ ਅੱਧੀ ਕੌਲੀ ਸਾਰੀ ਪਾਣੀ ਦੀ ਲੱਗ ਜੂਗੀ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਕਿਸੇ ਵੀ ਚਮਚ ਨਾਲ ਮਿਕਸ ਕਰ ਸਕਦੇ ਹੋ, ਹੱਥਾਂ ਦੀ ਮਦਦ ਨਾਲ ਵੀ ਤੁਸੀਂ ਮਿਕਸ ਕਰ ਸਕਦੇ ਹੋ। ਪਹਿਲਾਂ ਤਾਂ ਆਪਾਂ ਸਾਰੀਆਂ ਇਹਦੀਆਂ ਗੰਢਾਂ ਖਤਮ ਕਰ ਦਿਆਂਗੇ, ਕਿਉਂਕਿ ਜਲੇਬੀਆਂ ਦੇ ਘੋਲ ਦੇ ਵਿੱਚ ਜੇ ਇੱਕ ਵੀ ਗੰਢ ਰਹਿ ਗਈ ਤਾਂ ਜਲੇਬੀਆਂ ਜਿਹੜੀਆਂ ਉਹ ਵਧੀਆ ਨਹੀਂ ਬਣਦੀਆਂ। ਜਿਹੜਾ ਪਾਣੀ ਰਹਿ ਗਿਆ ਸੀ ਉਹ ਵੀ ਮੈਂ ਇਹਦੇ ਵਿੱਚ ਹੀ ਐਡ ਕਰ ਦੂੰਗੀ ਤੇ ਇਹਨੂੰ ਵੀ ਮਿਕਸ ਕਰ ਲੂੰਗੀ। ਸੋ ਸਭ ਤੋਂ ਪਹਿਲਾਂ ਮੈਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰਦੀ ਹੋਈ ਮੈਦੇ ਵਿਚਲੀਆਂ ਸਾਰੀਆਂ ਗੰਢਾਂ ਜਿਹੜੀਆਂ ਉਹ ਖਤਮ ਕਰ ਦੂੰਗੀ। ਜਿਹੜੀਆਂ ਜਲੇਬੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਾਈਆਂ ਜਾਂਦੀਆਂ ਨੇ, ਹਲਵਾਈ ਸਟਾਈਲ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਮੈਦੇ ਦਾ ਘੋਲ ਹੁੰਦਾ, ਉਹਨੂੰ ਰਾਤ ਭਰ ਬਣਾ ਕੇ ਰੱਖਿਆ ਜਾਂਦਾ ਗਾ, 10 ਤੋਂ 12 ਘੰਟੇ ਰੱਖ ਦਿੰਦੇ ਨੇ। ਪਰ ਆਪਾਂ ਇਹ ਜਲੇਬੀਆਂ ਝਟਪਟ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਕਰਕੇ ਦਹੀਂ ਇਹਦੇ ਵਿੱਚ ਐਡ ਕਰਨੀ ਬਹੁਤ ਜ਼ਰੂਰੀ ਆ। ਤੇ ਸਭ ਤੋਂ ਜ਼ਰੂਰੀ ਗੱਲ ਇਹਦੇ ਵਿੱਚ ਵੀ ਘੋਲ ਨੂੰ ਚੰਗੇ ਤਰੀਕੇ ਨਾਲ ਫੈਂਟ ਕੇ ਤਿਆਰ ਕਰ ਲੈਣਾ। ਵੇਖੋ, ਸਾਰੀਆਂ ਗੰਢਾਂ ਇਹਦੇ ਵਿੱਚੋਂ ਆਪਾਂ ਖਤਮ ਕਰਤੀਆਂ। ਇਸ ਤਰੀਕੇ ਦਾ ਘੋਲ ਇਹ ਇੰਨੀ ਕੁ ਦਹੀਂ ਤੇ ਇੰਨੇ ਕੁ ਮੈਦੇ ਤੇ ਇੰਨੇ ਕੁ ਪਾਣੀ ਨਾਲ ਬਣਿਆ, ਨਾ ਤਾਂ ਬਾਹਲਾ ਇਹ ਪਤਲਾ ਤੇ ਨਾ ਗਾੜ੍ਹਾ ਗਾ। ਜਲੇਬੀਆਂ ਬਣਾਉਣ ਦੇ ਲਈ ਜਿਹੜਾ ਇਹ ਮੈਦੇ ਦਾ ਘੋਲ ਬਣਾਇਆ ਜਾਂਦਾ ਹੈ, ਜੇ ਤਾਂ ਉਹਨੂੰ ਬਾਹਲਾ ਆਪਾਂ ਗਾੜ੍ਹਾ ਰੱਖਤਾ ਫਿਰ ਵੀ ਜਲੇਬੀਆਂ ਸਹੀ ਨਹੀਂ ਬਣਦੀਆਂ, ਚਾਸ਼ਨੀ ਵਧੀਆ ਨਹੀਂ ਪੀਂਦੀਆਂ। ਜੇਕਰ ਆਪਾਂ ਬਾਹਲਾ ਪਤਲਾ ਕਰਤਾ ਫਿਰ ਵੀ ਜਲੇਬੀਆਂ ਸਹੀ ਨਹੀਂ ਬਣਦੀਆਂ। ਇਸ ਕਰਕੇ ਘੋਲ ਨੂੰ ਸਹੀ ਤਰੀਕੇ ਨਾਲ ਤਿਆਰ ਕਰਨ ਦੇ ਲਈ ਤੁਸੀਂ ਸਾਰਾ ਸਮਾਨ ਹੈ ਜਿਹੜਾ ਉਹ ਜਿਸ ਤਰੀਕੇ ਨਾਲ ਮੈਂ ਨਾਪ ਕੇ ਐਡ ਕੀਤਾ, ਇਸੇ ਤਰੀਕੇ ਨਾਲ ਨਾਪ ਕੇ ਐਡ ਕਰਿਓ, ਸਪੈਸ਼ਲੀ ਜੇਕਰ ਤੁਸੀਂ ਪਹਿਲੀ ਵਾਰ ਜਲੇਬੀਆਂ ਬਣਾਓਗੇ। ਹੁਣ ਇਸ ਘੋਲ ਨੂੰ ਆਪਾਂ ਫੈਂਟ ਕੇ ਵਧੀਆ 15 ਤੋਂ 20 ਮਿੰਟ ਤਿਆਰ ਕਰ ਲਿਆ ਜੀ। ਉਸ ਤੋਂ ਬਾਅਦ ਆਪਾਂ ਇਹਨੂੰ 15 ਤੋਂ 20 ਮਿੰਟ ਹੀ ਰੱਖ ਦਿਆਂਗੇ ਢੱਕ ਕੇ। ਇਹਨਾਂ ਜਲੇਬੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਦਾ ਕੰਮ ਇਹੀ ਹੈ ਵੀ ਘੋਲ ਨੂੰ ਆਪਾਂ ਵਧੀਆ 15-20 ਮਿੰਟ ਫੈਂਟ ਕੇ ਤਿਆਰ ਕਰ ਲੈਣਾ ਹੈ। ਇੱਧਰ ਆਪਾਂ ਚਾਸ਼ਨੀ ਬਣਾ ਲੈਂਦੇ ਹਾਂ, ਜਦੋਂ ਤੱਕ ਆਪਾਂ ਮੈਦੇ ਨੂੰ ਤਿਆਰ ਕਰਕੇ ਰੱਖਤਾ, ਯਾਨੀ ਕਿ ਜਲੇਬੀਆਂ ਦੇ ਘੋਲ ਨੂੰ। ਚਾਸ਼ਨੀ ਬਣਾਉਣ ਦੇ ਲਈ ਸੇਮ ਆਪਾਂ ਨੂੰ ਉਹੀ ਬਰਤਨ ਚਾਹੀਦਾ, ਯਾਨੀ ਕਿ ਉਹੀ ਕੌਲੀ। ਤੇ ਇੱਥੇ ਜੀ ਆਪਾਂ 1.5 ਕੌਲੀ ਖੰਡ ਦੀ ਐਡ ਕਰਾਂਗੇ ਇੱਕ ਪੈਨ ਦੇ ਵਿੱਚ ਚਾਸ਼ਨੀ ਬਣਾਉਣ ਦੇ ਲਈ, ਤੇ 1.5 ਕੌਲੀ ਹੀ ਇਹਦੇ ਵਿੱਚ ਮੈਂ ਪਾਣੀ ਐਡ ਕਰੂੰਗੀ।
ਜਲੇਬੀਆਂ ਬਨਾਉਣੀਆਂ ਐਨੀਆਂ ਕੁ ਆਸਾਨ ਹੈ ਵੀ ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਘਰ ਦੇ ਵਿੱਚ ਟਰਾਈ ਕਰੋਗੇ ਤਾਂ ਜਲੇਬੀਆਂ ਜਿਹੜੀਆਂ ਬਹੁਤ ਵਧੀਆ ਬਣਨਗੀਆਂ। ਤੁਹਾਨੂੰ ਆਪਣੇ ਆਪ ਨੂੰ ਇੱਕ ਖੁਸ਼ੀ ਮਹਿਸੂਸ ਹੋਊਗੀ ਵੀ ਹਾਂ, ਅਸੀਂ ਜਲੇਬੀਆਂ ਘਰ ਦੇ ਵਿੱਚ ਬਣਾ ਲਈਆਂ। ਜਲੇਬੀਆਂ ਬਣਾਉਣ ਦੇ ਲਈ ਸਿਰਫ ਦੋ ਗੱਲਾਂ ਮੇਨ ਨੇ ਜੀ, ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ। ਇੱਕ ਤਾਂ ਜਿਹੜਾ ਘੋਲ ਹੈ ਜਲੇਬੀਆਂ ਦਾ, ਉਹਨੂੰ ਸਹੀ ਵਧੀਆ ਫੈਂਟ ਕੇ ਤਿਆਰ ਕਰਨਾ, ਸਮਾਨ ਵਧੀਆ ਨਾਪ ਕੇ ਐਡ ਕਰ ਲਿਓ। ਉਸ ਤੋਂ ਬਾਅਦ ਜਿਹੜੀ ਚਾਸ਼ਨੀ ਆ, ਉਹ ਸਹੀ ਬਣਾ ਕੇ ਤਿਆਰ ਕਰਨੀ ਹੈ। ਜੇ ਤਾਂ ਇੱਥੇ ਚਾਸ਼ਨੀ ਗਾੜ੍ਹੀ ਬਣ ਗਈ, ਫਿਰ ਵੀ ਜਲੇਬੀਆਂ ਜਿਹੜੀਆਂ ਉਹ ਚਾਸ਼ਨੀ ਨਹੀਂ ਪੀਂਦੀਆਂ, ਜਲੇਬੀਆਂ ਵਧੀਆ ਨਹੀਂ ਬਣਦੀਆਂ। ਜੇ ਚਾਸ਼ਨੀ ਪਤਲੀ ਬਣ ਗਈ, ਫਿਰ ਵੀ ਜਲੇਬੀਆਂ ਜਿਹੜੀਆਂ ਉਹ ਸਹੀ ਨਹੀਂ ਬਣਦੀਆਂ। ਹੁਣ ਇੱਥੇ ਖੰਡ ਚੰਗੀ ਤਰੀਕੇ ਨਾਲ ਆਪਾਂ ਮਿਕਸ ਕਰ ਲਈ ਹੈ ਜੀ। ਜਦੋਂ ਖੰਡ ਮਿਕਸ ਹੋ ਗਈ ਤਾਂ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਫਲੇਵਰ ਦੇ ਲਈ ਐਡ ਕਰਤਾ, ਥੋੜ੍ਹਾ ਜਿਹਾ ਕਲਰ ਐਡ ਕਰ ਦਿਆਂਗੇ। ਚਾਸ਼ਨੀ ਨੂੰ ਵਧੀਆ ਉਬਾਲ ਆਉਣ ਲੱਗ ਗਿਆ। ਹੁਣ ਆਪਾਂ ਚਾਸ਼ਨੀ ਨੂੰ ਪਕਾ ਕੇ ਤਿਆਰ ਕਰਨਾਗਾ। ਇੱਥੇ ਫਲੇਮ ਹੈ ਜਿਹੜੀ ਤੁਸੀਂ ਫੁੱਲ ਵੀ ਰੱਖ ਸਕਦੇ ਹੋ। ਹੁਣ ਆਪਾਂ ਚਾਸ਼ਨੀ ਨੂੰ ਚੈੱਕ ਕਰ ਲਾਂਗੇ ਜੀ। ਵਧੀਆ ਉਬਾਲ ਆ ਗਿਆ, ਚਾਸ਼ਨੀ ਬਣ ਗਈ ਹੈ। ਗੈਸ ਨੂੰ ਮੈਂ ਬੰਦ ਕਰਤਾ, ਕਿਉਂਕਿ ਜਦੋਂ ਤੱਕ ਮੈਂ ਇਹਨੂੰ ਚੈੱਕ ਕਰੂੰਗੀ, ਹੋ ਸਕਦਾ ਥੋੜ੍ਹੀ ਜਿਹੀ ਗਾੜ੍ਹੀ ਬਣ ਜੇ। ਦੇਖੋ ਜੀ, ਇਸ ਤਰੀਕੇ ਦੀ ਹਲਕੀ ਜਿਹੀ ਤਾਰ ਬਣ ਰਹੀ ਹੈ ਤੇ ਟੁੱਟ ਰਹੀ ਹੈ। ਬਸ ਇਸ ਤਰੀਕੇ ਦੀ ਚਾਸ਼ਨੀ ਆਪਾਂ ਨੂੰ ਚਾਹੀਦੀ ਹੈ। ਚਾਸ਼ਨੀ ਬਿਲਕੁਲ ਤਿਆਰ ਹੈ ਤੇ ਇੱਧਰ ਮੈਦੇ ਵਾਲਾ ਘੋਲ ਵੀ, ਯਾਨੀ ਕਿ ਜਲੇਬੀਆਂ ਦਾ ਘੋਲ ਵੀ ਬਣ ਕੇ ਤਿਆਰ ਹੋ ਗਿਆ। ਤੁਸੀਂ ਚਾਹੋ ਤਾਂ 4-5 ਮਿੰਟ ਇਹਨੂੰ ਹੋਰ ਫੈਂਟ ਸਕਦੇ ਹੋ ਤੇ ਮੈਂ ਇਸ ਘੋਲ ਨੂੰ 5 ਕੁ ਮਿੰਟ ਹੈ ਜਿਹੜਾ ਹੋਰ ਫੈਂਟ ਕੇ ਤਿਆਰ ਕਰ ਲੂੰਗੀ। ਇੱਥੇ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ, ਦੇਖੋ, ਬਿਲਕੁਲ ਵੀ ਇਹ ਪਤਲਾ ਘੋਲ ਨਹੀਂ, ਨਾ ਬਾਹਲਾ ਗਾੜ੍ਹਾ ਗਾ। ਇਸ ਤਰੀਕੇ ਦਾ ਬਿਲਕੁਲ ਇਹ ਸਮੂਥ ਬੈਟਰ ਬਣ ਕੇ ਤਿਆਰ ਹੋ ਗਿਆ। ਥੋੜ੍ਹੀ ਜਿਹੀ ਮਿਹਨਤ ਲੱਗੂਗੀ ਬਸ ਇਸ ਚੀਜ਼ ਤੇ। ਜਲੇਬੀਆਂ ਜਿਹੜੀਆਂ ਜਦੋਂ ਬਣਨਗੀਆਂ ਨਾ, ਰਿਜ਼ਲਟ ਆਊਗਾ ਬਿਲਕੁਲ ਰਸ ਭਰੀਆਂ, ਰਸੀਲੀਆਂ, ਚਾਸ਼ਨੀ ਨਾਲ ਭਰੀਆਂ ਹੋਈਆਂ ਤੇ ਕੁਰਕਰੀਆਂ ਕਰਾਰੀਆਂ ਜਲੇਬੀਆਂ। ਜਦੋਂ ਬਣਾ ਕੇ ਰੱਖ ਦਿਓਗੇ, ਬਾਅਦ ਵਿੱਚ ਵੀ ਉਸ ਤਰੀਕੇ ਨਾਲ ਕੁਰਕਰੀਆਂ ਕਰਾਰੀਆਂ ਰਹਿਣਗੀਆਂ। ਬਿਲਕੁਲ ਇੱਕ ਚੁਟਕੀ ਭਰ ਕੇ ਆਪਾਂ ਇਹਦੇ ਵਿੱਚ ਮਿੱਠੇ ਸੋਡੇ ਦੀ ਐਡ ਕਰ ਦੇਣੀ ਹੈ ਤੇ ਹੋਰ ਆਪਾਂ ਜ਼ਿਆਦਾ ਇਹਦੇ ਵਿੱਚ ਕੋਈ ਵੀ ਸਮਾਨ ਨਹੀਂ ਐਡ ਕਰਨਾ, ਨਾ ਮਿੱਠਾ ਸੋਡਾ ਜ਼ਿਆਦਾ ਐਡ ਕਰਨਾ ਤੇ ਥੋੜ੍ਹਾ ਜਿਹਾ ਮਿਕਸ ਕਰਨਾ ਹੈ ਹਲਕੇ ਜਿਹੇ ਹੱਥਾਂ ਨਾਲ ਮਿੱਠਾ ਸੋਡਾ ਐਡ ਕਰਕੇ। ਤੇ ਹੁਣ ਜਲੇਬੀਆਂ ਵਾਲਾ ਕੱਪੜਾ ਤਾਂ ਆਪਣੇ ਕੋਲੇ ਹੈ ਨਹੀਂ ਘਰ ਦੇ ਵਿੱਚ, ਜਿਹੜਾ ਕਿ ਹਲਵਾਈਆਂ ਕੋਲੇ ਹੁੰਦਾ, ਉਹ ਤਾਂ ਕੱਪੜੇ ਦੇ ਵਿੱਚ ਇਸ ਬੈਟਰ ਨੂੰ ਐਡ ਕਰਕੇ ਜਲੇਬੀਆਂ ਬਣਾਉਂਦੇ ਨੇ। ਪਰ ਆਪਾਂ ਘਰ ਦੇ ਵਿੱਚ ਕੋਈ ਵੀ ਇਸ ਤਰੀਕੇ ਦਾ ਤੇਲ ਵਾਲਾ ਜਾਂ ਘਿਓ ਵਾਲਾ ਪੈਕਟ ਲੈ ਲੈਣਾ, ਉਹਨੂੰ ਚੰਗੇ ਤਰੀਕੇ ਨਾਲ ਸਾਫ਼ ਕਰਕੇ ਗਲਾਸ 'ਚ ਰੱਖ ਕੇ ਤੇ ਬੈਟਰ ਹੈ ਜਿਹੜਾ ਇਸ ਪੈਕਟ ਦੇ ਵਿੱਚ ਮੈਂ ਭਰ ਲਿਆ ਸੀ। ਕੈਂਚੀ ਨਾਲ ਕੱਟ ਲਿਆ ਜਿੰਨੇ ਕੁ ਵੀ ਸਾਈਜ਼ ਦੀਆਂ ਤੁਸੀਂ ਜਲੇਬੀਆਂ ਬਣਾਉਣੀਆਂ ਨੇ ਤੇ ਘਿਓ ਆਪਾਂ ਪੈਨ ਦੇ ਵਿੱਚ ਗਰਮ ਕਰ ਲਿਆ। ਗਰਮ ਗਰਮ ਆਪਾਂ ਘਿਓ ਦੇ ਵਿੱਚ ਹੈ ਜਿਹੜਾ ਜਲੇਬੀਆਂ ਨੂੰ ਫਟਾਫਟ ਬਣਾ ਲਾਂਗੇ। ਦੇਖੋ ਜੀ, ਜਲੇਬੀਆਂ ਤਾਂ ਬਹੁਤ ਵਧੀਆ ਕੁਰਕਰੀਆਂ ਕਰਾਰੀਆਂ ਬਣਨਗੀਆਂ, ਵਧੀਆ ਚਾਸ਼ਨੀ ਪੀਣਗੀਆਂ, ਪਰ ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰਦੇ ਜਾਓਗੇ, ਜਲੇਬੀਆਂ ਦੀ ਸ਼ੇਪ ਹੈ ਜਿਹੜੀ ਉਹ ਵਧੀਆ ਬਣਦੀ ਜਾਊਗੀ। ਜੇਕਰ ਤੁਸੀਂ ਮੇਰੇ ਵਾਂਗੂ ਵਿੰਗੀਆਂ ਟੇਢੀਆਂ ਜਲੇਬੀਆਂ ਬਣਾ ਲੈਂਦੇ ਹੋ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਦੱਸਿਓ। ਵੈਸੇ ਤਾਂ ਜਲੇਬੀਆਂ ਜੇਕਰ ਵਿੰਗੀਆਂ ਟੇਢੀਆਂ ਬਣਾਈਆਂ ਜਾਣ ਤਾਂ ਜ਼ਿਆਦਾ ਵਧੀਆ ਲੱਗਦੀਆਂ ਨੇ, ਜਲੇਬੀਆਂ ਵਿੰਗੀਆਂ ਟੇਢੀਆਂ ਸੋਹਣੀਆਂ ਲੱਗਦੀਆਂ ਨੇ, ਪਰ ਜੇ ਤੁਸੀਂ ਰਾਊਂਡ ਬਣਾ ਸਕਦੇ ਹੋਏ ਤਾਂ ਤੁਸੀਂ ਰਾਊਂਡ ਵੀ ਬਣਾ ਸਕਦੇ ਹੋ। ਘਿਓ ਹੈ ਜਿਹੜਾ ਵਧੀਆ ਗਰਮ ਹੋਣਾ ਚਾਹੀਦਾ ਜੀ। ਜਲੇਬੀਆਂ ਆਪਾਂ ਘਿਓ ਦੇ ਵਿੱਚ ਛੱਡਤੀਆਂ ਸੀ ਤੇ ਚੰਗੇ ਤਰੀਕੇ ਨਾਲ ਵਧੀਆ ਆਪਾਂ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਿਆ। ਬਹੁਤ ਹੀ ਵਧੀਆ ਇਹ ਕ੍ਰਿਸਪੀ ਬਣ ਗਈਆਂ ਨੇ। ਦੇਖੋ, ਕਿਸੇ ਵੀ ਚਿਮਟੇ ਦੀ ਮਦਦ ਨਾਲ ਜਲੇਬੀਆਂ ਤੁਸੀਂ ਗਰਮ ਗਰਮ ਨੂੰ ਕੱਢਣਾ ਘਿਓ ਦੇ ਵਿੱਚੋਂ ਤੇ ਹਲਕੀ ਗਰਮ ਚਾਸ਼ਨੀ ਦੇ ਵਿੱਚ ਹੈ ਜਿਹੜਾ ਛੱਡ ਦੇਣਾ। ਇੱਥੇ ਮੈਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਹੈ ਜਿਹੜਾ ਚਾਸ਼ਨੀ ਨੂੰ ਕੱਢ ਲਿਆ ਸੀ। ਚਾਸ਼ਨੀ ਬਾਹਲੀ ਠੰਡੀ ਵੀ ਨਹੀਂ ਹੋਣੀ ਚਾਹੀਦੀ ਤੇ ਬਾਹਲੀ ਗਰਮ ਵੀ ਨਹੀਂ ਹੋਣੀ ਚਾਹੀਦੀ। ਬਾਹਲੀ ਗਰਮ ਚਾਸ਼ਨੀ ਦੇ ਵਿੱਚ ਜਲੇਬੀਆਂ ਜੇਕਰ ਛੱਡ ਦਿਓਗੇ, ਜਲੇਬੀਆਂ ਜਿਹੜੀਆਂ ਨਰਮ ਹੋ ਜਾਣਗੀਆਂ। ਜਲੇਬੀਆਂ ਨੂੰ ਸਿਰਫ ਆਪਾਂ ਕੁਛ ਕੁ ਸਕਿੰਟ ਮਿੰਟ ਹੀ ਹੈ ਜਿਹੜਾ ਚਾਸ਼ਨੀ ਦੇ ਵਿੱਚ ਭਿਆਉਣਾਗਾ ਤੇ ਦੇਖੋ ਜਲੇਬੀਆਂ ਦਾ ਕਿੰਨਾ ਸੋਹਣਾ ਕਲਰ ਆ ਗਿਆ ਤੇ ਜਲੇਬੀਆਂ ਬਿਲਕੁਲ ਕੁਰਕਰੀਆਂ, ਦੇਖੋ ਬਿਲਕੁਲ ਵੀ ਪੋਲੀਆਂ ਨਹੀਂ ਹੋਈਆਂ। ਸਾਰੀਆਂ ਜਲੇਬੀਆਂ ਇਸ ਤਰੀਕੇ ਨਾਲ ਬਣਾ ਬਣਾ ਕੇ ਝਟਪਟ ਹੈ ਜਿਹੜੀਆਂ ਮੈਂ ਤਿਆਰ ਕਰਕੇ ਇੱਕ ਬਰਤਨ 'ਚ ਰੱਖ ਲਈਆਂ। ਇੰਨਾ ਜ਼ਿਆਦਾ ਇਹ ਬਰਤਨ ਭਰ ਕੇ ਤਿਆਰ ਹੋ ਗਿਆ। ਕਿੰਨੀਆਂ ਵਧੀਆ ਕਰਾਰੀਆਂ, ਕੁਰਕਰੀਆਂ, ਰਸੀਲੀਆਂ ਜਲੇਬੀਆਂ ਬਣ ਕੇ ਤਿਆਰ ਹੋ ਗਈਆਂ ਨੇ। ਮੈਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਜਿਹੜਾ ਸਰਵ ਕਰ ਲੂੰਗੀ। ਤੁਸੀਂ ਵੀ ਇਸ ਦੁਸ਼ਹਿਰੇ ਤੇ ਇਹਨਾਂ ਜਲੇਬੀਆਂ ਦੀ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ ਜੀ। ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਜਲੇਬੀਆਂ ਬਣਾਈਆਂ ਤਾਂ ਕਿਵੇਂ ਦੀਆਂ ਬਣੀਆਂ। ਜੇਕਰ ਤੁਹਾਨੂੰ ਇਹ ਜਲੇਬੀਆਂ ਦੀ ਵੀਡੀਓ ਵਧੀਆ ਲੱਗੀ, ਰੈਸਪੀ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਆਪਣੇ ਫਰੈਂਡਸ ਤੇ ਫੈਮਿਲੀ ਮੈਂਬਰਸ ਦੇ ਨਾਲ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੱਥੇ ਜੀ ਮੈਂ ਇੱਕ ਜਲੇਬੀ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਆ। ਦੇਖੋ ਕਿੰਨੀਆਂ ਕੁਰਕਰੀਆਂ ਬਣੀਆਂ ਨੇ। ਇਹ ਮੈਂ ਬਣਾ ਕੇ ਇਸ ਤਰੀਕੇ ਨਾਲ ਰੱਖਤੀਆਂ ਸੀ, ਪਰ ਬਿਲਕੁਲ ਵੀ ਇਹ ਨਰਮ ਨਹੀਂ ਹੋਈਆਂ। ਤੇ ਚਾਸ਼ਨੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਹਨਾਂ ਦੇ ਅੰਦਰ ਤੱਕ ਗਈ ਹੈ। ਵਧੀਆ ਇਹ ਰਸ ਭਰੀਆਂ ਬਣੀਆਂ ਨੇ, ਬਿਲਕੁਲ ਰਸੀਲੀਆਂ, ਬਹੁਤ ਹੀ ਟੇਸਟੀ ਬਣਦੀਆਂ ਨੇ। ਟੇਸਟ ਤਾਂ ਇਹਨਾਂ ਦਾ ਇੰਨਾ ਵਧੀਆ ਆਉਂਦਾ ਨਾ ਵੀ ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਂਦੀਆਂ। ਜੇਕਰ ਇਸ ਤਰੀਕੇ ਨਾਲ ਬਣਾ ਕੇ ਜਲੇਬੀਆਂ ਤੁਸੀਂ ਆਪਣੇ ਮਹਿਮਾਨਾਂ ਨੂੰ ਜਾਂ ਘਰ ਦੇ ਵਿੱਚ ਆਪਣੇ ਫੈਮਿਲੀ ਮੈਂਬਰਾਂ ਨੂੰ ਸਰਵ ਕਰੋਗੇ ਤਾਂ ਉਹਨਾਂ ਨੇ ਯਕੀਨ ਨਹੀਂ ਮੰਨਣਾ ਵੀ ਇਹ ਜਲੇਬੀਆਂ ਤੁਸੀਂ ਪਹਿਲੀ ਵਾਰ ਬਣਾਈਆਂ ਨੇ ਤੇ ਉਹ ਵੀ ਘਰ ਦੇ ਵਿੱਚ ਬਣਾਈਆਂ ਨੇ।